ਵਾਰੀ ਤੇ ਸਭ ਨੂੰ ਜਾਣਾ ਪੈਂਦਾ ਮਿੱਤਰੋ ਆਪੋ ਆਪਣੀ ਵਾਰੀ ਤੇ। ਲਓ ਅੰਬੇ ਦੀ ਰੇਡ ਤੇ ਪ੍ਰੀਤ ਕੋਸ਼ਿਸ਼ ਕਰਦਾ ਹੋਇਆ, ਪਰ ਅੰਬਾ ਨਵਾਬ ਕਬੱਡੀ ਦਾ ਝੂਮ।
ਮਾਘੀ ਦਾ ਮੇਲਾ ਹੋਵੇਗਾ, ਦੁਨੀਆ ਦੇ ਸੁਪਰਸਟਾਰ ਕਬੱਡੀ ਖਿਡਾਰੀ ਖੇਡਣਗੇ। ਤਲਵੰਡੀ ਰਾਏ ਵਾਲਾ ਆਓ ਚੱਕਰੀ ਘੁਮਾਈ ਜਾ ਰਿਹਾ ਹੈ, ਮੱਲ ਸਿਰੇ ਸਿਰੇ ਦੇ ਨਦੋਰ ਵਿੱਚ ਢਾਈ ਜਾ ਰਿਹਾ ਹੈ। ਨਿੱਕਿਆ ਦੇਖ ਤੇਰਾ ਯਾਰ ਅੱਜ ਚੱਕਰੀ ਘੁਮਾਈ ਜਾ ਰਿਹਾ ਹੈ। ਆਓ ਸਾਹਮਣੇ ਦੇਖਾਂਗੇ ਇੰਦਰ, ਇੰਦਰ ਓਏ ਮੱਝ
ਕਿਆ ਬਾਤ ਹੈ, ਲੈ ਵੀ ਨਿਦਾ ਦੂਗਾ। ਲਓ ਸਾਹਮਣੇ ਕਹਿੰਦੇ ਸਾਬਾ ਕੀੜੀ ਅਫਗਾਨਾ ਵਾਲਾ ਪ੍ਰੀਤ ਨੌਜਵਾਨ ਦੇ ਨਾਲ ਚੱਲਦਾ ਹੋਇਆ ਮੁਕਾਬਲਾ, ਫੜਿਆ ਹੋਇਆ ਗੁੱਟ ਕਿ ਖੇਡ ਦੇ ਮੈਦਾਨ ਵਿੱਚ ਗੁੱਟ ਹੋਵੇ ਫੜਿਆ, ਹਿੰਦ ਪਾਕ ਜੰਗ ਵਾਂਗੂ ਮੈਚ ਹੋਵੇ ਅੜਿਆ। ਸੁਣਦੀ ਏ
ਗੁਰਲਾਲ ਕਬੱਡੀ ਪਾ ਰਿਹਾ ਹੈ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਸੈਣ ਭਗਤ ਜੀਆਂ ਦਾ ਪਿੰਡ ਹੈ, ਪਵਿੱਤਰ ਬਾਣੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਵਿੱਚ ਦਰਜ ਹੈ। ਆਓ ਸਾਹਮਣੇ ਗੁਰਲਾਲ ਦੀ ਰੇਡ, ਫੱਕਰ ਝੰਡੇ ਵਾਲਾ।
ਚੱਕ ਸੋਨੀ, ਕਿਆ ਬਾਤ ਹੈ ਯਾਰ, ਐਡਾ ਵੱਡਾ।
ਓਏ ਸੋਨੀ ਦੇ ਜੱਟੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਚਾਰ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ ਜਿਹੜਾ ਟੈਟੂ ਕਹਿੰਦੇ ਭੀਮ ਨੇ ਬਣਾਇਆ ਹੈ, ਉਹੀ ਟੈਟੂ ਰਾਜੇ ਪੱਧਰੀ ਦੀ ਮੇਰੇ ਵੀਰੋ ਬਾਂਹ ਦੇ ਉੱਪਰ ਬਣਿਆ ਹੋਇਆ। ਭਾਈ ਲੱਧੂ ਵਾਲਾ ਪ੍ਰੀਤ, ਆ ਬੱਲੇ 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 ਬੱਲੇ, ਬਾਪੂ ਭਾਗ ਸਿੰਘ ਡੇਰੀਏ ਦਾ ਪੁੱਤਰ ਕਰਦਾ ਹੋਇਆ ਕਮਾਲ। ਏ ਬੱਲੇ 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 ਬੱਲੇ, ਲੱਗਦਾ ਹੋਇਆ ਜ਼ੋਰ, ਜੱਫਾ ਚੋਟੀ ਦਾ। ਕਿਆ ਬਾਤ, ਮੋੜਕੀਆਂ ਦੀ ਕੱਤੀ ਆਖ ਰਾਜੇ ਨੂੰ। ਆਹ ਲੱਗ ਗਿਆ ਪੱਧਰੀ ਵਾਲਾ। ਏ ਬੱਲੇ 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 ਬੱਲੇ, ਆਹ kabaddi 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 kabaddi. ਹੁਣ ਗੱਲ ਮੁਸ਼ਕਲ ਜੀ ਲੱਗਦੀ ਹੈ। ਵਾਹ ਵੀ ਪੱਧਰੀ ਵਾਲਿਆ, ਇਹ ਥਾਣੇਦਾਰ ਦਾ ਪੁੱਤਰ ਹੈ, ਕਰਦਾ ਹੋਇਆ ਕਮਾਲ। ਇਹ ਵੀ ਚੱਕਰੀ ਘਮਾਈ ਜਾ ਰਿਹਾ ਜੀ ਨਦੌਰ ਦੀ ਗਰਾਊਂਡ। ਕੈਨੇਡਾ ਦੇ ਵਿੱਚ ਨੌਜਵਾਨ ਨੇ ਆਖਿਆ ਅੱਜ ਜੋ ਕੁਝ ਵੀ ਹਾਂ ਆਪਣੇ ਉਸਤਾਦ ਬਾਜੂ ਭਲਵਾਨ ਕਰਕੇ ਅੱਜ ਉਸਤਾਦ ਲੋਕਾਂ ਦੀ ਕਿਰਪਾਲਤਾ ਕਰਨੀ ਹੈ। ਗੁੱਡੇ ਦੀ ਰੇਡ ਆ ਸਾਹਮਣੇ, ਆ ਬੱਲੇ ਬੱਲੇ, ਵਾਹ ਵੀ ਭਾਈ ਲੱਧੂ ਵਾਲੇ ਆ। ਆਹ ਵਾਲਾ ਮੁੰਡਾ ਕਹਿੰਦੇ ਦੁਆਬੇ ਵਾਲਾ, ਕਪੂਰਥਲੇ ਜ਼ਿਲ੍ਹੇ ਵਾਲਾ, ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਅੰਬੇ ਦੇ ਵੀਰ ਦੇ ਨਾਲ ਮੁਕਾਬਲਾ, ਹਰ ਜੋ ਪਾਸੇ ਲੱਗਦਾ ਹੋਇਆ ਜ਼ੋਰ।